ਦੋਹਰਾ ਲਾਈ ਆ, ਫੇਰਾ ਲਾਈ ਆ ਦੋਹਰਾ।
ਦੋਹਰਾ ਲੱਗਣਾ ਨਹੀਂ।
ਉਹ ਲੱਗੀ ਅੱਗ ਭੈਣ ਦੇ। ਦੋਹਰਾ ਨੱਪੀ ਆ।
ਭੈਣ ਦੀ ਆ, ਬਹੁਤ ਜ਼ਿਆਦਾ ਹੋ ਗਿਆ ਹੁਣ ਤਾਂ।
ਉਹ ਪਾੜ
ਭਾਜੀ, ਧਿਆਨ ਨਾਲ।
ਭਾਈ, ਬਾਜਾ ਨੂੰ ਤੇ ਆ ਜਾ ਬਾਹਰ ਯਾਰ।
ਓਏ, ਸੇਕ ਦੇਖ ਭੈਣ।
ਟਰੈਕਟਰ ਵੀ ਸੜ ਗਿਆ ਬਹਾਦਰ ਦਾ।
ਉਧਰ ਲੱਗੀ, ਉਧਰੋਂ ਜਾ ਕੇ ਬੱਚੇ ਡੱਕੇ ਸੀ।
ਉਧਰ ਬਿਜਲੀ ਵਾਲਾ ਘਰ ਵੀ।
ਦੂਜੀ ਅੱਗ ਬੁਝਾਉਣ ਆਈ ਫਾਇਰ ਬ੍ਰਿਗੇਡ। ਸਾਰਾ ਟਰੈਕਟਰ ਸਵਾਹ ਹੋ ਗਿਆ ਸੜ ਕੇ। ਪਹਿਲਾਂ ਗੱਡੀ ਖਾਲੀ ਆ, ਦੂਜੀ ਪਤਾ ਨੀ ਕਦੋਂ ਭਰ ਕੇ ਲਿਆਂਦੀ, ਸਾਰਾ ਕੁਝ ਖਤਮ ਹੋ ਗਿਆ। ਕਣਕ ਦਾ ਟਰੈਕਟਰ ਸੜ ਗਿਆ ਨਵਾਂ।
ਇਹ ਜੇ ਪਹਿਲਾਂ ਹੀ ਆ ਜਾਂਦੇ ਤੇ ਆ ਨੁਕਸਾਨ ਨਹੀਂ ਹੋਣਾ।
ਇਹ ਖਾਲੀ ਲੈ ਕੇ ਆਏ ਪਹਿਲਾਂ ਤੇ ਆਏ ਬੜੀ ਲੇਟ ਆ, ਸਾਰੀ ਤੱਕ ਮੱਚ ਗਿਆ ਸੀਗਾ।
ਹੂੰ, ਉਹ ਲੱਗੀ ਉਹ ਮੱਦੀ ਦਾ।
ਇਧਰੋਂ ਆਈ ਅੱਗ, ਆਹ ਕਣਕ ਬਹਾਦਰ ਗਈ ਸਾਰੀ।
ਮਾੜੀ ਜਿਹੀ ਟਰੈਕਟਰ ਵਿੱਚ ਬੰਦ ਹੋ ਗਿਆ।
ਭਾਜੀ, ਆ ਮੋਟਰਸਾਈਕਲ ਗਾਂਹ ਕਰ ਲੈ ਯਾਰ। ਕਿੱਦਾਂ ਮੋਟਰਸਾਈਕਲ ਵੀ ਗਾਂਹ ਕਰ ਲੈ ਯਾਰ। ਉਹ ਗਾਂਹ ਲਾ ਦੇ।
ਉਹ ਹਿੰਮਤ ਕੇ ਸੜ ਗਈ ਆ ਇੱਥੇ ਬਹਾਦਰ ਨੇ ਲਾਈ ਠੇਕੇ ਤੇ।
ਦੋਹਰਾ ਲਾਈ ਆ, ਫੇਰਾ ਲਾਈ ਆ ਦੋਹਰਾ।
ਦੋਹਰਾ ਲੱਗਣਾ ਨਹੀਂ।
ਉਹ ਲੱਗੀ ਅੱਗ ਭੈਣ ਦੇ। ਦੋਹਰਾ ਨੱਪੀ ਆ।
ਭੈਣ ਦੀ ਆ, ਬਹੁਤ ਜ਼ਿਆਦਾ ਹੋ ਗਿਆ ਹੁਣ ਤਾਂ।
ਉਹ ਪਾੜ
ਭਾਜੀ, ਧਿਆਨ ਨਾਲ।
ਭਾਈ, ਬਾਜਾ ਨੂੰ ਤੇ ਆ ਜਾ ਬਾਹਰ ਯਾਰ।
ਓਏ, ਸੇਕ ਦੇਖ ਭੈਣ।
ਟਰੈਕਟਰ ਵੀ ਸੜ ਗਿਆ ਬਹਾਦਰ ਦਾ।
ਉਧਰ ਲੱਗੀ, ਉਧਰੋਂ ਜਾ ਕੇ ਬੱਚੇ ਡੱਕੇ ਸੀ।
ਉਧਰ ਬਿਜਲੀ ਵਾਲਾ ਘਰ ਵੀ।
ਦੂਜੀ ਅੱਗ ਬੁਝਾਉਣ ਆਈ ਫਾਇਰ ਬ੍ਰਿਗੇਡ। ਸਾਰਾ ਟਰੈਕਟਰ ਸਵਾਹ ਹੋ ਗਿਆ ਸੜ ਕੇ। ਪਹਿਲਾਂ ਗੱਡੀ ਖਾਲੀ ਆ, ਦੂਜੀ ਪਤਾ ਨੀ ਕਦੋਂ ਭਰ ਕੇ ਲਿਆਂਦੀ, ਸਾਰਾ ਕੁਝ ਖਤਮ ਹੋ ਗਿਆ। ਕਣਕ ਦਾ ਟਰੈਕਟਰ ਸੜ ਗਿਆ ਨਵਾਂ।
ਇਹ ਜੇ ਪਹਿਲਾਂ ਹੀ ਆ ਜਾਂਦੇ ਤੇ ਆ ਨੁਕਸਾਨ ਨਹੀਂ ਹੋਣਾ।
ਇਹ ਖਾਲੀ ਲੈ ਕੇ ਆਏ ਪਹਿਲਾਂ ਤੇ ਆਏ ਬੜੀ ਲੇਟ ਆ, ਸਾਰੀ ਤੱਕ ਮੱਚ ਗਿਆ ਸੀਗਾ।
ਗੱਲਾਂ ਮਾਰਦਾ ਆ ਗਿਆ।
ਹਾਂ, ਉਹ ਲੱਗੀ ਉਹ ਮੱਦੀ ਦਾ।
ਝਾਈ ਕੀ ਕਹੀ ਜਾਂਦੀ?
ਇਧਰੋਂ ਆਈ ਅੱਗ, ਵਾਹ, ਕਣਕ ਬਹਾਦਰ ਗਈ ਸਾਰੀ।
ਮਾੜੀ ਜਿਹੀ ਟਰੈਕਟਰ ਵਿੱਚ ਬੰਦ ਹੋ ਗਿਆ।
ਭਾਜੀ, ਆ ਮੋਟਰਸਾਈਕਲ ਗਾਂਹ ਕਰ ਲੈ ਯਾਰ, ਕਿੱਦਾਂ ਮੋਟਰਸਾਈਕਲ ਵੀਰ ਗਾਂਹ ਕਰ ਲੈ ਯਾਰ, ਉਹ ਗਾਂਹ ਲਾ ਦੇ।
ਉਹ ਹਿੰਮਤ ਕੇ ਸੜ ਗਈ ਆ ਇੱਥੇ ਬਹਾਦਰ ਨੇ ਲਾਈ ਠੇਕੇ ਤੇ।